ਲਓ ਵੀ ਮਿੱਤਰੋ, ਅੱਜ ਬਠਿੰਡਾ ਸ਼ਹਿਰ ਦੀ ਧਰਤੀ ਤੇ ਇੱਕ ਨਾ ਬਹੁਤ ਸੋਹਣਾ ਜਿਵੇਂ ਕਹਦੀਏ pun fun ਖੁੱਲਿਆ। ਵੈਸੇ ਹਾਲੇ ਜ਼ਿਆਦਾ ਕੰਮ ਚੱਲ ਰਿਹਾ, ਜਿੰਨਾ ਕੁ ਰੈਡੀ ਹੋਇਆ ਸੱਜਣੋ ਉਨਾ ਕੁ ਦਿਖਾਉਣੇ ਆ। ਤੇ ਧਨੇਰ ਮੈਨੂੰ ਆਵਾਜ਼ਾਂ ਮਾਰੀ ਜਾਂਦਾ, ਕਹਿੰਦਾ ਭੱਟੀ ਜਲਦੀ ਆ ਜਾ। ਅਸੀਂ ਸੱਜਣੋਂ ਨਾ ਇੱਧਰ ਹਰਿਆਣੇ ਦੇ ਵਿੱਚ ਵਿਆਹ ਤੇ ਜਾ ਰਹੇ ਸੀ ਤੇ ਨਾਲ ਸਾਡੇ ਹੈਗਾ ਐਡਵੋਕੇਟ ਅਮਨ ਸਿੱਧੂ ਰਾਮਪੁਰੇ ਫੂਲ ਵਾਲਾ, ਜਾਣੀ ਕਿ ਸਾਡਾ ਰਾਮਪੁਰੇ ਵਾਲਾ, ਪੰਜਾਬੀ 'ਚ ਅਸੀਂ ਇਹਨੂੰ ਵਕੀਲ ਕਹਿ ਦਿੰਦੇ ਆ, ਉਹ ਭਰਾ। ਮਿੱਤਰ ਪਿਆਰੇ, ਸਿਕਿਉਰਿਟੀ ਕਹਿੰਦੀ ਬਾਈ ਜੀ ਪਹਿਲਾਂ ਕਾਰਡ ਬਣਵਾ ਲਓ, ਤੇ ਅਸੀਂ ਕਾਰਡ ਕਰਵਾ ਲਿਆ ਜੀ। ਉਸ ਤੋਂ ਬਾਅਦ ਜਦੋਂ ਅੰਦਰ ਦੇਖਣ ਗਏ ਨਾ, ਤੇ ਫਿਰ ਜਿਹੜਾ ਮਾਹੌਲ ਸੀਗਾ ਤੁਹਾਡੇ ਨਾਲ ਸਾਂਝਾ ਕਰਦੇ ਆ ਵੀ ਹਰੇਕ ਚੀਜ਼ ਜਿਹੜੀ ਅੰਦਰ ਸੈੱਟ ਹੈ। ਰੈਸਟੋਰੈਂਟ ਦੀ ਗੱਲ ਕਰ ਲਈਏ, ਜੇਕਰ pun ਫੂਡ ਦੀ ਗੱਲ ਕਰ ਲਈਏ, pun ਫੂਡ ਹਨਾ, ਤੇ ਜੇਕਰ ਬੱਚਿਆਂ ਦੀਆਂ ਗੇਮਾਂ ਕਰ ਦਈਏ, ਗੱਲ ਕਰੀਏ ਨਾ ਸੱਜਣੋ, ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ। ਤੇ ਯਕੀਨ ਨਹੀਂ ਸੀ ਹੋ ਰਿਹਾ ਵੀ ਅਸੀਂ ਵਾਕਈ ਯਾਰ ਪੰਜਾਬ ਦੇ ਵਿੱਚ ਫਿਰਦੇ ਹਾਂ। ਤੇ ਇੱਧਰ ਬਾਰ ਦੀ ਗੱਲ ਕਰ ਲਈਏ ਹਨਾ, ਤੇ ਆਹ ਦੇਖੋ ਇੱਧਰ ਬੱਚਿਆਂ ਦੇ, ਅਸਲ ਬੱਚਿਆਂ ਵਾਲੀਆਂ ਜਿੰਨੀਆਂ ਵੀ ਗੇਮਾਂ ਬਣਾਈਆਂ ਨੇ ਤਾਂ ਕਿਆ ਬਾਤ ਲਾਈਆਂ ਨੇ ਯਾਰ। ਬੱਚਿਆਂ ਦਾ ਤਾਂ ਖੂਬ ਇੰਜੋਏ ਪੂਰਾ ਰੱਜ ਕੇ ਹੁੰਦਾ। ਇੱਧਰ ਬੋਲਿੰਗ ਹਨਾ, ਤੇ ਬਹੁਤ ਘੈਂਟ ਘੈਂਟ ਚੀਜ਼ਾਂ ਦੀ। ਤੇ ਪੂਰੀ ਵੀਡੀਓ ਦੇਖਿਓ, ਐਂਡ ਤੱਕ ਦੇਖਿਓ। ਤੇ ਮੈਨੂੰ ਤਾਂ ਥੋੜ੍ਹੀਆਂ ਜਿਹੀਆਂ ਇਹ ਗਾਲਾਂ ਦੇ ਰਹੇ ਸੀ, ਕਹਿੰਦੇ ਬਾਈ ਤੂੰ ਤਾਂ ਵੀਡੀਓ ਬਣਾਉਣ ਦੀ ਲੱਗਿਆ ਹੋਇਆ, ਦੇਖ ਲੈ ਧਨੇਰ ਡਾਕਟਰ ਹੂੰ। ਤੇ ਇੱਥੇ ਕੁ ਤੱਕ ਐਂਟਰੀ ਤੀ, ਨੜਿਨਵੇਂ ਕੁ ਰੁਪਈਆਂ ਵਾਲਾ ਕਾਰਡ ਲਿਆ ਸੀ ਨੇ। ਅਸੀਂ ਕਿਹਾ ਚੱਲ ਜਿੰਨਾ ਕੁ ਘੁੰਮਣ ਵਾਲਾ ਉਨਾ ਕੁ ਘੁੰਮ ਲਈਏ। ਪਰ ਮੈਂ ਕਿਹਾ ਯਾਰ ਅੱਜ ਸੱਜਣਾ ਦੇ ਨਾਲ ਗੱਲ ਸਾਂਝੀ ਕਰਨੀ ਬਣਦੀ ਆ ਹਨਾ, ਵੀ ਤਿਆਰ ਹੋ ਰਿਹਾ, ਜਦੋਂ ਹੋ ਗਿਆ ਨਾ ਸੱਜਣੋਂ ਤਿਆਰ, ਤੇ ਫਿਰ ਦੇਖਿਓ ਕੀ ਗੱਲਾਂ ਬਣਦੀਆਂ ਨੇ ਯਾਰ। ਪੰਜਾਬ ਦੇ ਵਿੱਚ ਬੜਾ ਕੁਝ ਬਣ ਸਕਦਾ ਜੇ ਮਤਲਬ ਬਣਾਉਣਾ ਚਾਹਣ। ਇਹ ਵੀ ਇੱਕ ਆਪਣੇ ਪੰਜਾਬੀ ਭਰਾਵਾਂ ਦੀ ਜਿਵੇਂ ਕਹਿ ਦਈਏ ਵੀ ਸੋਚ ਸੀ ਵੀ ਅਸੀਂ ਆਹ ਚੀਜ਼ ਕਰਨੀ ਆ। ਤੇ ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਕਿਸੇ ਪਿੰਡ ਦੇ ਨੇ ਭਰਾ ਉਹ, ਜਿਨ੍ਹਾਂ ਨੇ ਜਿਹੜਾ ਮਾਲ ਹੈ ਵੱਡਾ ਤਿਆਰ ਕੀਤਾ। ਤੇ ਹੋਰ ਤੁਹਾਨੂੰ ਵੱਡੀ ਗੱਲ ਦੱਸਦਾ, ਇੱਥੇ ਇੱਕ ਸਮੁੰਦਰੀ ਜਹਾਜ਼ ਵੀ ਬਣ ਰਿਹਾ, ਉਹ ਬਿਲਕੁਲ ਓਰੀਜਨਲ ਟਾਈਪ ਦਾ ਹੋਊਗਾ। ਤੇ ਉਹਦੇ ਵਿੱਚ ਵੀ ਜਦੋਂ ਉਹਨੇ ਨਾ ਪਾਣੀ ਦੇ ਵਿੱਚ ਖੜਾ ਹੋਇਆ ਤਾਂ ਕਿਆ ਸੀਨ ਬਣਨੀ ਆ ਯਾਰ, ਕਿਆ ਲੇਕ ਬਣਨੀ ਆ ਹਨਾ। ਬਹੁਤ ਘੈਂਟ ਗੱਲਬਾਤ ਆ ਸੱਜਣੋ। ਤੇ ਅਸੀਂ ਤਾਂ ਨਾ ਯਾਰ ਘੁੰਮ ਕੇ ਆਏ, ਅਸੀਂ ਕਿਹਾ ਜਿੰਨਾ ਕੁ ਸਮਾਂ ਹੈਗਾ ਵੀ ਅੱਜ ਆਪਾਂ ਜਾਂਦੇ ਜਾਂਦੇ ਆਹ ਦੇਖੋ ਇੱਧਰ ਆਹ ਗੇਮਾਂ ਨੇ ਗੰਨਾਂ ਵਾਲੀਆਂ ਹਨਾ, ਤੇ ਆਹ ਬੋਲਾਂ ਵਾਲੀਆਂ ਗੇਮਾਂ ਨੇ। ਵੀ ਬੱਚੇ ਤਾਂ ਜਦੋਂ ਅੰਦਰ ਕੇਰਾਂ ਐਂਟਰ ਹੋ ਗਏ, ਇਹਨਾਂ ਦਾ ਤਾਂ ਨਹੀਂ ਦਿਲ ਕਰਦਾ ਨਿਕਲਣ ਨੂੰ, ਕਿਉਂਕਿ ਥੋੜ੍ਹੀ ਜਗ੍ਹਾ ਦੇ ਵਿੱਚ ਬਹੁਤ ਵੱਡਾ ਇਹਨਾਂ ਨੇ ਇੱਕ ਜਿਵੇਂ ਕਹਿ ਦਈਏ ਪ੍ਰੋਜੈਕਟ ਲਾਤਾ। ਤੇ ਫਿਰ ਅਸੀਂ ਵੀ ਸੋਚਿਆ ਯਾਰ ਅਸੀਂ ਵੀ ਗੇਮਾਂ ਖੇਡੀਏ ਅੱਜ, ਬੱਚਿਆਂ ਵਾਲੇ ਹੀ ਸਹੀ। ਤੇ ਫਿਰ ਆਹ ਸੀਟਾਂ ਸੂਟਾਂ ਜਦੋਂ ਵੇਖ ਕੇ ਸਾਡਾ ਵੀ ਦਿਲ ਕਰਿਆ ਆ ਵੀ ਯਾਰ ਆਏ ਵੀ ਆ ਤੇ ਹੁਣ ਫਿਰ ਦਸ ਕੁ ਮਿੰਟ ਇੰਜੋਏ ਤਾਂ ਕਰੀਏ ਹਨਾ। ਸੱਜਣੋ ਇੱਥੇ ਕਿਸੇ ਨੇ ਚਾਹ ਪਾਣੀ ਲੈਣਾ ਹੋਵੇ ਹਨਾ, ਹੋਟਲ ਵਗੈਰਾ ਵੀ ਉੱਦਾਂ ਅੰਦਰ ਸਾਰੀ ਐਡਜਸਟਮੈਂਟ ਕੀਤੀ ਹੋਈ ਆ। ਤੇ ਆਹ ਰਨਿੰਗ ਵਗੈਰਾ ਆ ਗਿਆ, ਗੇਮਾਂ ਆ ਗਈਆਂ ਬੱਚਿਆਂ ਵਾਲੀਆਂ। ਅਸਲ ਜਿਹੜਾ ਇੱਥੇ ਕਾਰਡ ਚੱਲਦੇ ਆ ਜੀ, ਉਹ ਕਾਰਡ ਤੁਸੀਂ ਨੜਿਨਵੇਂ ਰੁਪਈਏ ਘੱਟ ਤੋਂ ਘੱਟ ਰੇਟ ਹੈ ਅਤੇ ਇਸ ਤੋਂ ਅੱਪ ਜਿੰਨਾ ਮਰਜ਼ੀ ਲੈ ਸਕਦੇ ਹੋ, ਹੈ ਨਾ, ਜਿੱਥੇ ਤੱਕ ਇਹਨਾਂ ਦੀ ਕੰਪੈਸਿਟੀ ਹੈ। ਅਤੇ ਫਿਰ ਮੈਂ ਗੇਮ ਖੇਡਣ ਲੱਗ ਗਿਆ ਜੀ, ਮੈਂ ਚਲਾਉਣ ਲੱਗ ਗਿਆ ਹਰੇ ਜਿਹੇ ਰੰਗ ਦੀ ਗੱਡੀ। ਪਰ ਸੱਜਣੋ, ਆਪਣੇ ਵਾਲੀ ਗੱਡੀ ਅਤੇ ਇਹ ਗੱਡੀ ਦੇ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ। ਜਿਵੇਂ ਇੱਥੇ ਤਾਂ ਮੈਨੂੰ ਐਂ ਲੱਗਦਾ ਆ ਲਓ ਵੀ ਸਿੱਧੇ ਰੋਡ 'ਤੇ ਚੜ੍ਹੀ ਨਹੀਂ, ਵੀ ਉਹ ਕਿਤੇ ਕਿੱਧੀ ਕੰਧ 'ਚ ਵੱਜਦੀ ਆ, ਕਿਤੇ ਕਿਹੜੀ ਕੰਧ 'ਚ ਵੱਜਦੀ ਆ। ਓਏ ਹੋਏ ਓਏ ਹੋਏ ਓਏ ਹੋਏ, ਮੈਂ ਤਾਂ ਖਵਾਤੀਆਂ ਲੋਟਣੀਆਂ। ਹੂੰ ਜਿਹੜੇ ਹਿਸਾਬ ਨਾਲ ਪੰਜ ਮਿੰਟਾਂ 'ਚ ਹਾਲਾਤ ਕਰਤੇ ਸੱਜਣੋ, ਤਾਂ ਕਿਸੇ ਕਬਾੜੀਏ ਨੇ ਵੀ ਨਹੀਂ ਲੈਣੀ ਤੀ, ਹੈ ਨਾ। ਅਤੇ ਚਲੋ ਬੱਚੇ ਖੇਡਦੇ ਹੋਣਗੇ, ਉਹਨਾਂ ਦਾ ਹੱਥ ਟਿਕ ਜਾਂਦਾ, ਆਪਣਾ ਤਾਂ ਨਹੀਂ ਹਿਸਾਬ 'ਚ ਆਇਆ ਕਿਸੇ 'ਚ ਕੰਮ ਇਹ। ਅਤੇ ਉੱਧਰ ਨੂੰ ਥੋੜ੍ਹਾ ਸਟੀਅਰਿੰਗ ਮੋੜਦਾ ਸੀ, ਉੱਧਰਲੀ ਕੰਧ ਨਾਲ ਲੱਗਦੀ ਸੀ, ਉਹ ਹੋ ਗਿਆ ਐਕਸੀਡੈਂਟ। ਹੁਣ ਛਾਲ ਮਾਰੂ ਸਿੱਧੀ, ਇੱਥੋਂ ਬਚਾਉਣੇ ਆ ਕੰਧ 'ਚ ਲੱਗਦੀ ਹੈ, ਕੰਧ 'ਚੋਂ ਬਚਾਉਣੇ ਆ ਹੋਰ ਹੀ ਪਾਸੇ ਲੰਘ ਜਾਂਦੀ ਹੈ ਯਾਰ, ਹੈ ਨਾ। ਅਤੇ ਉਹ ਉਹ ਸੁੱਟਤੀ ਉਹ ਡੂੰਘਿਆਂ ਦੇ ਵਿੱਚ, ਓਏ ਹੋਏ ਓਏ ਹੋਏ ਓਏ ਹੋਏ। ਦੇਖਿਓ ਸੱਜਣੋ, ਇੱਥੇ ਜੀ ਥੋੜ੍ਹਾ ਮੈਨੂੰ ਲੱਗਿਆ, ਮੈਂ ਕਿਹਾ ਲੈ ਹੁਣ ਆਪਾਂ ਹਿਸਾਬ 'ਚ ਕਰ ਲਾਂਗੇ, ਉੱਥੇ ਕੰਧ 'ਚ ਮਾਰੀ ਚੱਕ, ਉਹ ਗਾਹਾਂ ਫੇਰ ਇੱਕ ਰਾਹ 'ਤੇ ਜਾ ਡਿੱਗੀ ਯਾਰ। ਅਤੇ ਵੀ ਬਹੁਤ ਯਾਰ, ਹੈ ਨਾ, ਉਹ ਐਂ ਐਂ ਜਿਹੀ ਵੀ ਹੋਇਆ ਵੀ ਯਾਰ ਜ਼ਿੰਦਗੀ ਮਾਣਨੀ ਜ਼ਰੂਰੀ ਆ, ਹੈ ਨਾ। ਸਕੂਨ ਜਿਹਾ ਵੀ ਮਿਲਦਾ ਹੈ ਘੁੰਮ ਫਿਰ ਕੇ ਯਾਰ, ਘੁੰਮਣਾ ਵੀ ਚਾਹੀਦਾ। ਚੌਵੀ ਘੰਟੇ ਬੰਦਾ ਵਰਕ 'ਤੇ ਵੀ ਨਹੀਂ ਹੋਣਾ ਚਾਹੀਦਾ, ਘੁੰਮਣਾ ਵੀ ਜ਼ਰੂਰੀ ਆ। ਅਤੇ ਉਹ ਸਿੱਧੂ ਨਾਲ ਪਰਲੇ ਪਾਸੇ ਗੰਨਾ ਚਲਾਈ ਜਾਂਦਾ, ਹੈ ਨਾ। ਅਤੇ ਲੋ ਮਿੱਤਰੋ, ਫਿਰ ਵੀ ਮੇਰੇ ਹਿਸਾਬ ਨਾਲ ਦੇਖਦੇ ਹਾਂ ਵੀ ਕਿੰਨੀ ਕੁ ਸਹੀ ਚੱਲਦੀ ਆ ਆਪਣੇ ਤੋਂ। ਲਓ, ਆਏ ਹਾਏ, ਜਮਾਂ ਹੀ ਯਾਰ ਨਾ। ਨੰਬਰ ਦੇਖਦੇ ਹਾਂ ਕਿੱਥੋਂ ਦਾ ਤੀ ਗੱਡੀ ਦਾ ਉਹ ਜਿਹੜੀ ਮੈਂ ਚਲਾਉਂਦਾ ਤੀ, ਪੀ ਐਲ ਕੁਛ ਇਸ ਤਰ੍ਹਾਂ ਦਾ ਨੰਬਰ ਜਦੀ। ਅਤੇ ਚਲੋ ਕੋਈ ਗੱਲ ਨਹੀਂ, ਤੇਜ਼ ਬਾਹਲੀ ਆ ਗੱਡੀ, ਨੰਬਰ ਕਿੱਥੇ ਪੜ੍ਹਿਆ ਜਾਂਦਾ, ਧਿਆਨ ਤਾਂ ਮੂਹਰੇ ਸੀ ਆਪਣਾ। ਉਹ ਲੰਘ ਗਈ ਪਾਣੀਆਂ ਪੂਣੀਆਂ ਵਿੱਚ ਦੀ ਸੱਜਣੋ। ਓਏ ਹੋਏ ਓਏ ਹੋਏ, ਉਹ ਗਈ ਓਏ ਸਮੁੰਦਰ ਜਿਹੇ 'ਚ, ਢੋਲ ਢਾਲ ਭੰਨ ਤੇ ਜਮਾਂ ਹੀ। ਓਏ ਹੋਏ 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 ਹੋਏ। ਇਹ ਗੇਮ 'ਚ ਤਾਂ ਨਹੀਂ ਸੱਜਣ ਹੁੰਦੇ ਆਪਾਂ ਪਾਸ, ਕਿਉਂਕਿ ਇਹ ਡਰਾਈਵਰੀ ਆਪਣੇ ਵੱਸ ਦੀ ਨਹੀਂ ਹੈਗੀ। ਹੂੰ ਅਤੇ ਵੀਡੀਓ ਐਂਡ ਤੱਕ ਦੇਖਿਓ। ਜਿਹੜਾ ਵੀ ਭਰਾ ਉੱਧਰਲੀ ਸਾਈਡ ਗਿਆ ਨਾ ਸੱਜਣੋ, ਬਠਿੰਡੇ ਵਾਲੀ ਸਾਈਡ, ਜ਼ਰੂਰ ਘੁੰਮ ਕੇ ਆਇਓ ਯਾਰ, ਘੈਂਟ ਚੀਜ਼ ਆ। ਕਿਸੇ ਦਿਨ ਫੁੱਲ ਵੀਡੀਓ ਵੀ ਲੈ ਕੇ ਆਵਾਂਗੇ, ਸਮੁੰਦਰੀ ਜਹਾਜ਼ ਵੀ ਤੁਹਾਨੂੰ ਦਿਖਾਵਾਂਗੇ। ਅਤੇ ਉਸ ਦਿਨ ਥੋੜ੍ਹਾ ਜਿਹਾ ਇੱਕ ਤਾਂ ਸਾਡੇ ਲਵੇ ਸਮਾਂ ਨਹੀਂ ਤੀ ਹੈਗਾ, ਕਿਉਂਕਿ ਅਸੀਂ ਅੱਗੇ ਪਾਰਟੀ 'ਤੇ ਜਾਣਾ ਤੀ, ਵਿਆਹ 'ਤੇ ਜਾਣਾ ਤੀ। ਅਸੀਂ ਜਾਂਦੇ ਜਾਂਦੇ ਥੋੜ੍ਹਾ ਜਿਹਾ ਮਿੰਟ ਰੁਕੇ ਅਤੇ ਜਿੰਨੀ ਕੁ ਗੱਲਬਾਤ ਜੀ ਦੇਖੀ, ਜੋ ਚੀਜ਼ਾਂ ਜਿੱਥੇ ਕੁ ਤੱਕ ਘੁੰਮੇ, ਉਨੇ ਕੁ ਤੁਹਾਡੇ ਨਾਲ ਮੈਂ ਕਿਹਾ ਸਾਂਝੇ ਵੀ ਯਾਰ ਬਾਈ ਹੋਰਾਂ ਨਾਲ ਕਰਨੇ ਬਣਦੇ ਆ। ਸੱਜਣੋ ਆ ਲਓ, ਦਸ ਕੁ ਨੰਬਰ 'ਤੇ ਆ ਗਿਆ ਆਪਾਂ ਨੂੰ ਤਾਂ ਭਾਈ। ਉਹ ਤੋਂ ਬਾਅਦ ਫਿਰ ਇੱਧਰਲੇ ਪਾਸੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਵੀ ਕੀ ਬਣਦਾ। ਫਿਰ ਮੈਂ ਸਿੱਧੂ ਨੂੰ ਕਿਹਾ, ਮੈਂ ਕਿਹਾ ਸਿੱਧੂ ਯਾਰ ਇੱਕ ਅੱਧੀ ਗੇਮ ਹੋਰ ਵੀ ਖੇਡੀਏ, ਹੈ ਨਾ। ਅਤੇ ਲੈ ਵੀ ਇਹ 'ਚ ਤਾਂ ਹੋ ਗਿਆ ਆਪਾਂ ਪਾਸ ਹੈਂ। ਅਤੇ ਫਿਰ ਆਹ ਗੰਨੇ ਵਾਲੀ 'ਤੇ ਬੈਠ ਗਿਆ ਸੀ ਮੈਂ ਕਹਿਣਾ ਮੈਂ ਆਹ ਸਿੱਧੂ ਕਹਿੰਦਾ ਪਹਿਲਾਂ ਮੈਂ ਚਲਾ ਕੇ ਦਿਖਾਉਣਾ।
ਲੈ ਵੀ ਸਿੱਧੂ ਬਹਿ ਗਿਆ ਹੁਣ, ਤੇ ਚੱਲਦੀ ਸਿੱਧੂ ਤੋਂ ਵੀ ਨਹੀਂ, ਕਿਉਂਕਿ ਇੱਥੇ ਹੀ ਅਸੀਂ ਤਾਂ ਆਈ ਟਵੰਟੀ ਰਟੇ ਚਲਾਉਣ ਵਾਲੇ ਆ ਸੱਜਣੋ, ਪਰ ਇਹ ਗੱਲਾਂ ਵੱਡੀਆਂ ਨੇ। ਲਓ ਵੀ ਰੈਡੀ ਹੋ ਗਿਆ ਕੰਮ, ਦੇਖਦੇ ਆ ਫਿਰ ਸਿੱਧੂ ਦੀ ਡਰਾਈਵਰੀ ਅੱਜ। ਲੈ ਸਿੱਧੂ ਨੂੰ ਤਾਂ ਐਂ ਜਿਵੇਂ ਨਰਮੇ ਵਾਲੇ ਖੇਤਾਂ ਵਿੱਚ ਦੀ ਟਰੈਕਟਰ ਨੂੰ ਕੱਢਦਾ ਹੁੰਦਾ ਐਂ ਘਮਾਤੀ। ਇਹ ਵਕੀਲ ਸਾਹਿਬ ਨਹੀਂ ਤੇਰੇ ਵੱਸ ਦੀਆਂ ਗੱਲਾਂ, ਤੂੰ ਆਪਣਾ ਨਾ ਕੇਸ ਕੂਸ ਝਗੜੀ ਚੱਲਿਆ ਕਰ, ਲੋਕਾਂ ਦੇ ਚਾਰ ਪੈਸੇ ਬਣਾਈ ਚੱਲ, ਦਫ਼ਤਰ 'ਚ ਬੈਠਾ ਰਿਹਾ ਕਰ, ਗੇਮਾਂ ਗੂਮਾਂ ਆਪਣੇ ਵੱਸ ਦੀਆਂ ਨਹੀਂ, ਬੱਚਿਆਂ ਵਾਲੇ ਕੰਮ ਨੇ। ਬੱਲੇ ਬੱਲੇ, ਦੇਖੋ ਦੇਖੋ, ਜਾਂਦੀ ਜਾਂਦੀ ਗੱਡੀ ਦਾ ਮੂੰਹ ਆਪਦੇ ਕਿ ਨਹੀਂ ਕਰ ਦਿੰਦਾ, ਬੜਾ ਭੈੜਾ ਸਾਡਾ ਵਕੀਲ ਆ ਯਾਰ ਇਹ। ਊਂ ਪਰ ਮੇਰੇ ਨਾਲ ਤਾਂ ਥੋੜ੍ਹੇ ਮੋਟੇ ਹੋ ਸਕਦਾ ਨੰਬਰ ਵੱਧ ਹੀ ਲੈ ਜੇ। ਕਹਿੰਦਾ ਮੈਂ ਤੇਰੇ ਨਾਲ ਵੱਧ ਨੰਬਰ ਲੈ ਕੇ ਦਿਖਾਊਂ ਮੈਨੂੰ, ਐਂ ਕਹਿੰਦਾ ਤੀ ਸਿੱਧੂ। ਮੈਂ ਕਿਹਾ ਵੀ ਦੇਖ ਹੀ ਲੈਂਦੇ ਅੱਜ ਐਡਵੋਕੇਟ ਸਾਹਿਬ। ਹੂੰ ਧਨੇਰ ਕਹਿੰਦਾ ਪੈਸੇ ਮੈਨੂੰ ਦੇ ਦਿਓ, ਕਹਿੰਦਾ ਜਿਹੜਾ ਜਿੱਤ ਗਿਆ ਇਨਾਮ ਮੇਰਾ ਹੋਊ। ਇਹ ਵੀ ਬੰਦਾ ਬੜਾ ਘੈਂਟ ਆ ਯਾਰ। ਪਰ ਧਨੇਰ ਦੀ ਇੱਕ ਗੱਲ ਵਧੀਆ ਲੱਗੀ, ਕਹਿੰਦਾ ਬਾਈ ਪੈਸਾ ਤਾਂ ਬਹੁਤ ਬਣਾਉਣਾ ਮੈਂ, ਕਹਿੰਦਾ ਪਰ ਜ਼ਿੰਦਗੀ ਨੂੰ ਸਕੂਨ ਨਹੀਂ ਯਾਰ, ਕਹਿੰਦਾ ਮੈਂ ਤਾਂ ਕਰਕੇ ਨਾ ਤੁਹਾਡੇ ਨਾਲ ਆ ਜਾਂਦਾ ਹੁੰਦਾ ਵੀ ਯਾਰ ਥੋੜ੍ਹੀ ਮੋਟੀ ਜ਼ਿੰਦਗੀ ਮਾਣ ਲਈਏ। ਕਿਹਾ ਤੀ ਮੈਂ ਕਿਹਾ ਡਾਕਟਰ ਆ, ਇਹ ਤਾਂ ਚੱਲੀ ਜਾਂਦੇ ਹੁੰਦੇ ਨੇ ਕੰਮ, ਇੰਜੋਏ ਜ਼ਰੂਰੀ ਹੈ ਜ਼ਿੰਦਗੀ 'ਚ। ਮਹਿਲਾਂ ਵਾਲਿਆਂ ਦੇ ਮਹਿਲ ਇੱਥੇ ਹੀ ਰਹਿ ਜਾਂਦੇ ਨੇ ਹੈ ਨਾ, ਠਾਠ ਲੋਕਾਂ ਦੇ ਨਾ ਠਾਠ ਬਾਠ ਇੱਥੇ ਹੀ ਰਹਿ ਜਾਂਦੇ ਨੇ। ਬਸ ਜਿਹੜਾ ਘੁੰਮ ਫਿਰ ਕੇ ਜ਼ਿੰਦਗੀ ਬਤੀਤ ਕਰ ਲਈ ਚੰਗੀ ਚੰਗੀ ਆ। ਤਾਂ ਕਰਕੇ ਸਾਰਿਆਂ ਸੱਜਣਾਂ ਨੂੰ ਕਹਿਣਾ ਵੀ ਇੰਜੋਏ ਵੀ ਜ਼ਰੂਰੀ ਆ, ਜ਼ਿੰਦਗੀ ਜਿਉਣੀ ਵੀ ਜ਼ਰੂਰੀ ਆ ਅਤੇ ਮਾਣਨੀ ਵੀ ਜ਼ਰੂਰੀ ਆ ਸੱਜਣੋ। ਅਤੇ ਆਓ ਦੇਖੋ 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 ਸਿੱਧੂ ਕੀ ਕਰਦਾ, ਕਿਹੜੀ ਡਰਾਈਵਰੀ 'ਤੇ ਪੈ ਗਿਆ ਉਹ ਸਿੱਧੂ ਆ, ਚੱਕਣਾ ਚੂਰ ਕਰਤੀ ਅਗਲੇ ਦੀ ਹਮਰ ਗੱਡੀ ਯਾਰ ਤੈਂ, ਤੈਨੂੰ ਤਰਸ ਹੀ ਨਹੀਂ ਆਉਂਦਾ ਸੱਜਣਾ, ਤੂੰ ਰੇਸ ਘਟਾ ਲੈ। ਇਹ ਗੁਫਾ ਜੀ 'ਚ ਤਾਂ ਵਾੜ ਲਈ ਉਹ ਗੱਡੀ ਨੇ, ਵਧੀਆ ਕਰ ਲਈ ਸਿੱਧੀ, ਬੱਲੇ ਬੱਲੇ ਲੈ ਗਿਆ ਯਾਰ, ਸਹੀ ਚਲਾ ਲਈ ਇਹਨੇ ਤਾਂ ਬਈ। ਨਹੀਂ ਨਹੀਂ ਲੈ ਵੀ ਉਹ ਤਾਂ ਹੋ ਗਈ ਸਮਾਪਤ। ਹੁਣ ਸੱਜਣੋ ਤੁਹਾਨੂੰ ਗੇਮਾਂ ਦਿਖਾਉਣੇ ਆ ਗਣਾਂ ਵਾਲੀਆਂ ਦੀ, ਏ ਕੇ ਸੰਤਾਲੀ ਸੰਤੂਲੀਆਂ ਬਹੁਤ ਪਈਆਂ ਨੇ ਉਰੇ। ਅਤੇ ਆਹ ਦੇਖੋ ਪਏ ਨੇ ਨਾ ਜਿਵੇਂ ਕਹਿ ਦਈਏ ਰੋਲ ਬੰਦੂਕਾਂ ਦੇ ਹੈ ਨਾ। ਅਤੇ ਹੋਰ ਵੀ ਜੁੜੇ ਰਹੋ, ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਨੇ। ਅਤੇ ਡਾਕਟਰ ਨੂੰ ਸਾਡੇ ਨੂੰ ਆਉਂਦੇ ਤੀ ਫੋਨ ਵਾਲੇ, ਕੋਈ ਕਹਿੰਦਾ ਕਰੇ ਭਾਈ ਟੀਕਾ ਲਾ ਕੇ ਜਾਣਾ ਮੱਝ ਦੇ, ਕੋਈ ਕਿਵੇਂ, ਵਿਚਾਰਾ ਫੋਨਾਂ 'ਚ ਬਿਜੀ ਰਿਹਾ, ਤਾਂ ਅਸੀਂ ਆਪਦਾ ਇੰਜੋਏ ਕਰ ਲਿਆ। ਅਤੇ ਆਹ ਹੁਣ ਸਿੱਧੂ ਨੇ ਫੇਰ ਫੜਾਤਾ ਬਾਈ ਨੂੰ ਕਾਰਡ, ਕਹਿੰਦਾ ਬਾਈ ਦੇਈਂ ਚਲਾ ਕੇ। ਹੁਣ ਇੱਥੇ ਮਾਰਨੀਆਂ ਨੇ ਪਾਣੀ ਦੀਆਂ ਪਛਾੜਾਂ, ਮੂਹਰੋਂ ਨਾ ਭੱਬੂ ਜੇ ਭੱਜ ਕੇ ਆਉਂਦੇ ਹੁੰਦੇ ਆ ਜੀ। ਅਤੇ ਮੈਂ ਵੀ ਬੈਠਾ ਸੀ ਇੱਕ ਪਾਸੇ ਗੇਮ 'ਤੇ, ਥੋੜ੍ਹਾ ਜਿਹਾ ਚਿਰ ਹੀ ਚੱਲਿਆ ਹੈ ਨਾ, ਪਾਣੀ ਤੇਜ਼ ਕਦੇ ਹੋ ਜਾ ਕਰੇ, ਕਦੇ ਸਲੋਅ ਹੋ ਜਾ ਕਰੇ। ਅਤੇ ਲਓ ਜੀ ਮੈਂ ਅਤੇ ਸਿੱਧੂ ਬੈਠ ਗਏ, ਇੱਕ ਪਾਸੇ ਪੇਂਡੂ ਮਾਤੜ ਲੋਕ ਤੇ ਇੱਕ ਪਾਸੇ ਵਕੀਲ ਬੈਠਾ, ਤੇ ਦੇਖਦੇ ਆ ਫਿਰ ਹਨਾ ਕਿਹੜਾ ਬੰਦਿਆਂ ਤੇ ਵੱਧ ਫਾਇਰ ਕਰਦਾ। ਤੇ ਚੱਲ ਪਈ ਵੀ ਲਓ, ਉਹ ਪਾਣੀ ਤੇ ਸੱਜਣੋਂ ਬਛਾੜਾਂ ਚੱਲ ਪਈਆਂ, ਖਿੱਚਦਾ ਕੰਮ ਅਸੀਂ ਨੇ ਵੀ। ਉਹ ਮਤਲਬ ਜਿਹੜੇ ਵਿੱਚ ਭੱਜੇ ਆਉਂਦੇ ਆ ਨਾ ਸੱਕ ਲੱਕ ਬੂੰਬੇ ਜੀ, ਉਹਨਾਂ ਨੂੰ ਜਿਵੇਂ ਆਪਣੇ ਵਾਲੇ ਹਰਿਆਣਾ ਸਰਕਾਰ ਹੁਣ ਕਿਸਾਨਾਂ ਤੇ ਤਸ਼ੱਦਦ ਕਰਦੀ ਹੈ, ਇਹ ਅਸੀਂ ਉਵੇਂ ਇਹਨਾਂ ਤੇ ਕਰ ਰਹੇ ਹਾਂ। ਉਹ ਦੇਖੋ ਹਨਾ, ਪਾਣੀ ਦੇ ਬਛਾੜਾਂ ਮਾਰ ਰਹੇ ਹਾਂ ਵੀ ਇਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ। ਦੇਖੋ ਬਹੁਤ ਤੇਜ਼ ਹਨਾ ਉਹ ਹੈ, ਉਹ ਫਿਰ ਵੀ ਕਿਸਾਨਾਂ ਵਾਂਗੂ ਕੋਸ਼ਿਸ਼ ਕਰਦੇ ਆ ਵੀ ਯਾਰ ਅੱਗੇ ਆਈਏ। ਤੇ ਇੱਧਰੋਂ ਜ਼ਾਲਮ ਸਰਕਾਰਾਂ ਦੇ ਰੂਪ ਦੇ ਵਿੱਚ ਮੈਂ ਤੇ ਸਿੱਧੂ ਬੈਠੇ ਆ, ਅਸੀਂ ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਹਾਂ ਵੀ ਨਹੀਂ ਤੁਸੀਂ ਅੱਗੇ ਨਹੀਂ ਆਉਣਾ, ਕਿਉਂਕਿ ਅੱਗੇ ਜੇ ਆਉਣਗੇ ਤਾਂ ਜਿਹੜੇ ਸਾਡੇ ਨੰਬਰ ਆ ਉਹ ਘੱਟ ਰਹੇ ਆ ਹਨਾ। ਅਸੀਂ ਜਿੰਨਾ ਇਹਨਾਂ ਤੇ ਅਟੈਕ ਕਰਾਂਗੇ ਉਨੀ ਗੇਮ ਸਾਡੀ ਜਿਹੜੀ ਪਬਲਿਕ ਹੁੰਦੀ ਆ ਘੈਂਟ ਬਣਨੀ ਆ। ਤੇ ਮਿੱਤਰੋ ਇੰਨੀ ਕੁ ਗੱਲਾਂ ਬਾਤਾਂ ਦੀ ਜ਼ਰੂਰ ਜੇ ਤੁਹਾਡਾ ਬਠਿੰਡੇ ਵਾਲੀ ਸਾਈਡ ਗੇੜਾ ਲੱਗਿਆ ਨਾ ਤਾਂ ਭੁੱਚੋ ਮੰਡੀ ਦੇ ਕਰੀਬ ਹੈ ਜਿਹੜਾ ਇਹ।